Babbumaan ਹੋਰਾਂ ਨੇ ਇੱਕ ਪੋਸਟ ਪਾਈ ਆ, ਉਹਨਾਂ ਨੇ ਗੱਲ ਕਹੀ ਆ ਕਿ ਦੇਖੋ, ਜਿੱਥੇ ਗੱਲ ਪੰਜਾਬ ਤੇ ਪੰਜਾਬੀਅਤ ਦੀ ਆ ਗਈ, ਉੱਥੇ ਅਸੀਂ ਦਿਲਜੀਤ ਤੇ ਵਾਈਟ ਹਿੱਲ ਦੇ ਨਾਲ ਖੜੇ ਆ।
ਜੀ।
ਉਹ ਕਹਿੰਦੇ ਵੀ ਦੇਖੋ, ਜੀਓ ਪੋਲਿਟਿਕਸ ਦੇ ਵਿੱਚ ਕੀ ਹੁੰਦਾ, ਜ਼ਮੀਨੀ ਰਾਜਨੀਤੀ ਦੇ ਉੱਤੇ ਕੀ ਹੁੰਦਾ, ਵੀ ਭਾਈ ਦੋ ਦੇਸ਼ ਲੜਦੇ ਆ ਤੇ ਫਿਰ ਆਪਸ ਦੇ ਵਿੱਚ ਮਿਲ ਜਾਂਦੇ ਆ। ਉਹ ਕਹਿੰਦੇ ਵੀ ਕਲਾਕਾਰਾਂ ਦੇ ਵਿੱਚ ਵੀ ਇਦਾਂ ਹੁੰਦਾ, ਕਲਾਕਾਰਾਂ ਦੇ ਭਾਵੇਂ ਵਿਚਾਰਧਾਰਕ ਮਤਭੇਦ ਹੋਣ, ਪਰ ਜਦੋਂ ਗੱਲ ਪੰਜਾਬ ਤੇ ਪੰਜਾਬੀਅਤ ਦੀ ਆਵੇ ਉਦੋਂ ਖਰੇ ਰਹਿਣਾ ਚਾਹੀਦਾ ਤੇ ਖੜੇ ਰਹਿਣਾ ਚਾਹੀਦਾ। ਨਾਲ ਇੱਕ ਗੱਲ ਹੋਰ ਕਹੀ, ਉਹ ਕਹਿੰਦੇ ਜਦੋਂ ਅਸੀਂ ਹਵਾਈ ਫਿਲਮ ਬਣਾਈ ਹੈ ਨਾ, ਸਾਨੂੰ ਵੀ ਇਸ ਤਰੀਕੇ ਦੀਆਂ ਗੱਲਾਂ ਦਾ ਸਾਹਮਣਾ ਕਰਨਾ ਪਿਆ। ਕੋਈ ਵੀ ਫਿਲਮ ਸੈਂਸਰ ਦੇ ਵਿੱਚੋਂ ਲੰਘ ਕੇ ਜਾਂਦੀ ਹੈ, ਕਈ ਵਾਰੀ ਫਿਲਮਾਂ ਪਾਸ ਵੀ ਹੋ ਜਾਂਦੀਆਂ, ਕਈ ਵਾਰੀ ਨਹੀਂ ਵੀ ਪਾਸ ਹੁੰਦੀਆਂ। ਪਰ ਉਹ ਕਹਿੰਦੇ ਜੀ ਕਿ ਪੰਜਾਬ ਦੇ ਵਿੱਚ ਆਪਣਾ ਸੈਂਸਰ ਹੋਣਾ ਚਾਹੀਦਾ ਤਾਂ ਜੋ ਇੱਕ ਦੂਜੇ ਦੀਆਂ ਭਾਵਨਾਵਾਂ ਨੂੰ ਚੰਗੇ ਤਰੀਕੇ ਦੇ ਨਾਲ ਸਮਝਿਆ ਜਾ ਸਕੇ। ਤੇ ਮੈਨੂੰ babbumaan ਦੀ ਇਹ ਗੱਲ ਬਹੁਤ ਵਧੀਆ ਲੱਗੀ।
ਨਹੀਂ, ਬਿਲਕੁਲ ਸਹੀ ਹੈ ਟਹਿਣਾ ਸਾਹਿਬ, ਕਿਉਂਕਿ ਦੇਖੋ ਕੋਈ ਵੀ ਭਾਸ਼ਾ ਹੋਵੇ, ਉਸ ਭਾਸ਼ਾ ਦੇ ਬਾਰੇ ਚ ਪੂਰਨ ਤੌਰ ਤੇ ਜਾਣਕਾਰੀ ਉੱਥੋਂ ਦੇ ਵਸਨੀਕ ਨੂੰ ਹੋ ਸਕਦੀ ਹੈ। ਉੱਥੋਂ ਦੇ ਕਲਚਰ ਦੇ ਬਾਰੇ ਚ, ਉੱਥੋਂ ਦੇ ਰੀਤੀ ਰਿਵਾਜ਼ਾਂ ਦੇ ਬਾਰੇ ਚ, ਸੱਭਿਆਚਾਰ ਦੇ ਬਾਰੇ ਚ ਜਾਣਕਾਰੀ ਉੱਥੋਂ ਦੇ ਵਸਨੀਕ ਨੂੰ ਹੀ ਚੰਗੀ ਤਰ੍ਹਾਂ ਹੁੰਦੀ ਹੈ, ਕਿਸੇ ਹੋਰ ਨੂੰ ਨਹੀਂ। ਸੋ ਜੇ ਪੰਜਾਬ ਦਾ ਆਪਦਾ ਸੈਂਸਰ ਹੋਊਗਾ, ਉਹਦੇ ਵਿੱਚ ਪੰਜਾਬੀ ਹੀ ਹੋਣਗੇ, ਤਾਂ ਉਹਦੇ ਨਾਲ ਵਧੀਆ ਤਰੀਕੇ ਨਾਲ ਕਾਰਗੁਜ਼ਾਰੀ ਜਿਹੜੀ ਆ ਉਹ ਕੀਤੀ ਜਾਊਗੀ, ਵਧੀਆ ਤਰੀਕੇ ਨਾਲ ਨਤੀਜੇ ਜਿਹੜੇ ਉਹ ਸਾਹਮਣੇ ਆਉਣਗੇ। ਇਹ ਗੱਲ ਬਿਲਕੁਲ ਵਾਜਬ ਆ ਉਹਨਾਂ ਦੀ।
ਤੇ ਭਾਈ ਚੰਗੀ ਗੱਲ ਆ, ਜਿਹੜੇ ਵੀ ਕਲਾਕਾਰ ਆ ਉਹ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿੰਦੇ ਆ, ਉਹਨਾਂ ਦਾ ਧੰਨਵਾਦ ਕਰਦੇ ਆ।
ਜੀ ਬਿਲਕੁਲ।
ਦੇਖੋ, ਵਹਿਣ ਦੇ ਵਿੱਚ ਨਹੀਂ ਬਹਿਣਾ ਚਾਹੀਦਾ ਵੀ ਭਾਈ ਅੱਜ ਕੱਲ੍ਹ।